ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawanda stenography ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਹਰ ਐਤਵਾਰ ਸੰਡੇ ਟੈਸਟ ਸੀਰੀਜ਼ ਦੇ ਤਹਿਤ ਇੱਕ ਪੇਪਰ ਦੇ ਲੈਵਲ ਦਾ ਟੈਸਟ ਲੈ ਕੇ ਆਉਂਦੇ ਹਾਂ ਪੰਜਾਬੀ ਸਟੈਨੋਗ੍ਰਾਫੀ ਲਈ। ਅੱਜ ਆਪਾਂ ਇਸ ਲੜੀ ਦਾ 57 ਨੰਬਰ ਪੇਪਰ ਜਿਹੜਾ ਤੁਹਾਨੂੰ ਅਪਲੋਡ ਕਰਨ ਜਾ ਰਹੇ ਹਾਂ। ਜਿਹੜੇ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਜਿਹੜੀਆਂ ਅਸੀਂ ਸਮੇਂ-ਸਮੇਂ ਤੇ ਡਿਕਟੇਸ਼ਨ ਵੱਖ-ਵੱਖ ਸਪੀਡ ਤੇ ਤੁਹਾਨੂੰ ਅਪਲੋਡ ਕਰਦੇ ਹਾਂ, ਉਹ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ ਤੇ ਤੁਸੀਂ ਆਪਣੇ ਪੇਪਰ ਦੀ ਬੜੇ ਵਧੀਆ ਤਰੀਕੇ ਨਾਲ ਤਿਆਰੀ ਕਰ ਸਕੋ। ਹਾਂਜੀ, ਕਰਦੇ ਹਾਂ ਅੱਜ ਦਾ ਪੇਪਰ ਆਪਾਂ ਸਟਾਰਟ।
ਸਟਾਰਟ। ਪੰਜਾਬ ਦਾ ਗਿਆਨ ਪੁਸਤਕਾਂ ਅਤੇ ਸੰਗੀਤ ਨਾਲ ਬਹੁਤ ਗੂੜ੍ਹਾ ਨਾਤਾ ਰਿਹਾ ਹੈ, ਭਾਵੇਂ ਕਿ ਇਸ ਵਰਤਾਰੇ ਦੇ ਨਾਲ-ਨਾਲ ਪੰਜਾਬ ਚਾਹੀਆਂ ਅਣਚਾਹੀਆਂ ਜੰਗਾਂ ਦਾ ਮੈਦਾਨ ਵੀ ਬਣਿਆ ਰਿਹਾ। ਡੰਡੀ। ਇਸ ਵੇਲੇ ਆਪਣੇ ਵਾਰਸਾਂ ਨੂੰ ਪੁਸਤਕਾਂ, ਸ਼ਬਦ, ਸੰਵਾਦ ਤੇ ਸੰਗੀਤ ਨਾਲ ਜੋੜਨਾ ਬਹੁਤ ਵੱਡਾ ਤੇ ਜ਼ਰੂਰੀ ਕਾਰਜ ਹੈ। ਡੰਡੀ। ਸਿਆਣਿਆਂ ਦਾ ਕਥਨ ਹੈ ਕਿ ਅਗਲੀਆਂ ਪੀੜ੍ਹੀਆਂ ਨੂੰ ਸ਼ਾਨਦਾਰ ਬਣਾਉਣ ਲਈ ਸੰਗੀਤ ਅਤੇ ਵਿਰਾਸਤੀ ਕਹਾਣੀਆਂ ਦੇ ਲੜ ਲਾਉਣਾ ਚਾਹੀਦਾ ਹੈ। ਡੰਡੀ। ਇਸ ਵਾਰ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲਾ ਇਹਨਾਂ ਨੁਕਤਿਆਂ ਉੱਪਰ ਕੇਂਦਰਿਤ ਸੰਗੀਤ ਦੀ ਸੰਗਤ ਅਤੇ ਪੁਸਤਕਾਂ ਦਾ ਮੇਲਾ।
ਟਰਾਇਲ ਲਿਖਣ ਤੋਂ ਬਾਅਦ ਹੁਣ ਆਪਾਂ ਟੈਸਟ ਦਾ ਪਹਿਲਾ ਪੈਰਾਗ੍ਰਾਫ ਤੁਹਾਨੂੰ ਡਿਕਟੇਟ ਕਰਾਂਗੇ।
ਸਟਾਰਟ। ਗੁਰਮੁਖੀ ਦੀ ਉਤਪਤੀ ਸੰਬੰਧੀ ਸਪਸ਼ਟ ਇਤਿਹਾਸਕ ਤੇ ਸਿਧਾਂਤਕ ਪ੍ਰਮਾਣ ਹੋਣ ਦੇ ਬਾਵਜੂਦ ਸਾਡੇ ਅਕਾਦਮਿਕ ਜਾਂ ਜਨ-ਸਧਾਰਨ ਜਗਤ ਵਿੱਚ ਹੋਰ ਕਈ ਗਲਤ-ਫਹਿਮੀਆਂ ਸਮੇਤ, ਇੱਕ ਗਲਤ-ਫਹਿਮੀ ਬੜੇ ਸੁਚੇਤ ਪੱਧਰ ਉੱਤੇ ਵਿਧੀਵਤ ਢੰਗ ਨਾਲ ਇਹ ਫੈਲਾਈ ਗਈ ਕਿ ਗੁਰਮੁਖੀ ਲਿਪੀ ਦੀ ਸਿਰਜਣਾ ਵਿੱਚ ਸਿੱਖ ਗੁਰੂ ਸਾਹਿਬਾਨ ਦਾ ਯੋਗਦਾਨ ਨਹੀਂ ਹੈ। ਡੰਡੀ। ਇਸ ਤਰਕ ਪਿੱਛੇ ਕੰਮ ਕਰਦੀ ਰਾਜਨੀਤੀ ਗਲਤ-ਫਹਿਮੀ ਜਾਂ ਅਗਿਆਨ ਦਾ ਮੁਤਾਲਿਆ ਕਰਨਾ ਹਥਲਾ ਮਨੋਰਥ ਨਹੀਂ। ਸਾਡਾ ਮਨੋਰਥ ਤਾਂ ਗੁਰਮੁਖੀ ਰੂਪੀ ਇਸ ਸ਼ਾਨਦਾਰ ਵਿਰਾਸਤ ਨਾਲ ਰੂਹ ਦੇ ਪੱਧਰ ਉੱਤੇ ਅਜ਼ਲਾਂ ਧੁਰ ਅੰਤ ਤੱਕ ਸਾਂਝ ਪਾਉਣੀ ਹੈ। ਗੁਰਮਤਿ ਸੱਚ ਧਰਮ ਸੱਭਿਅਤਾ ਦੇ ਵਿਗਸਣ ਵਿੱਚ ਗੁਰਮੁਖੀ ਦਾ ਯੋਗਦਾਨ ਬੁਨਿਆਦੀ ਅਤੇ ਅਨੇਕ ਪ੍ਰਕਾਰੀ ਹੈ। ਗੁਰਮੁਖੀ ਦੇ ਨਿਰਮਾਣ ਤੇ ਇਸ ਦੇ ਵਿਕਾਸ ਬਾਰੇ ਵਿਚਾਰ ਕਰਦਿਆਂ ਇਹ ਕੁਝ ਜਾਣਨਾ ਜਾਂ ਸਮਝਣਾ ਜ਼ਰੂਰੀ ਹੈ। ਦੁਨੀਆ ਭਰ ਦੀਆਂ ਲਿਪੀਆਂ ਕਿਸੇ ਵਿਅਕਤੀ, ਵਿਅਕਤੀ ਸਮੂਹ ਜਾਂ ਸੰਸਥਾ ਨੇ ਹੀ ਤਿਆਰ ਕੀਤੀਆਂ ਹਨ। ਲਿਪੀ ਭਾਸ਼ਾ ਬੋਲੀ ਵਰਗਾ ਕੁਦਰਤੀ, ਸੁਤੇ-ਸਿੱਧ, ਵਿਸ਼ਾਲ ਤੇ ਅੰਤਮ ਵਰਤਾਰਾ ਨਹੀਂ ਹੁੰਦਾ। ਇਹ ਨਿਸ਼ਚਿਤ, ਵਿਧੀਵਤ ਤੇ ਸੰਕੁਚਿਤ ਵਰਤਾਰਾ ਹੁੰਦਾ ਹੈ। ਵਰਤਮਾਨ ਦੁਨੀਆ ਵਿੱਚ ਕੋਈ ਵੀ ਐਸਾ ਸਮੂਹ ਨਹੀਂ, ਜਿਸ ਕੋਲ ਬੋਲੀ ਨਹੀਂ ਪਰ ਸੈਂਕੜੇ ਕਬੀਲੇ, ਸਮੂਹ ਜਾਂ ਭਾਈਚਾਰੇ ਹਨ, ਜਿਨ੍ਹਾਂ ਕੋਲ ਆਪਣੀ ਬੋਲੀ ਲਈ ਲਿਪੀ ਚਿੰਨ੍ਹ ਨਹੀਂ। ਪੱਛਮ ਦੀਆਂ ਕਈ ਅਕਾਦਮਿਕ ਭਾਸ਼ਾ ਵਿਗਿਆਨਿਕ ਸੰਸਥਾਵਾਂ ਨੇ ਕਬੀਲਿਆਂ ਦੀਆਂ ਬੋਲੀਆਂ ਲਈ ਲਿਪੀਆਂ ਵਿਕਸਿਤ ਕੀਤੀਆਂ ਹਨ। ਇਸ ਤੱਥ ਦੀ ਆਮ ਜਾਣੀ ਜਾਂਦੀ ਪੁਖਤਾ ਉਦਾਹਰਨ।
ਹੁਣ ਤੁਹਾਨੂੰ 2 ਮਿੰਟ ਦੀ ਬ੍ਰੇਕ ਹੈ। ਵੀਡੀਓ ਖਾਲੀ ਚੱਲੇਗੀ ਅਤੇ ਤੁਸੀਂ ਆਪਣੀ ਜਿਹੜੀ ਸ਼ਾਰਟ ਹੈਂਡ ਲਿਖੀ ਹੈ, ਉਸ ਨੂੰ ਰੀਡ ਕਰ ਲਓਗੇ। ਉਸ ਤੋਂ ਬਾਅਦ ਤੁਹਾਨੂੰ ਸੈਕਿੰਡ ਪੈਰਾਗ੍ਰਾਫ ਜਿਹੜਾ ਡਿਕਟੇਟ ਕੀਤਾ ਜਾਵੇਗਾ।
ਹਾਂਜੀ, ਸੈਕੰਡ ਪੈਰਾਗ੍ਰਾਫ ਤੁਹਾਨੂੰ ਡਿਕਟੇਟ ਕਰਾਂਗੇ ਹੁਣ। Ready, start. ਭਾਈ ਮਰਦਾਨਾ ਗੁਰੂ ਇਤਿਹਾਸ ਦੇ ਉਹ ਪਿਆਰੇ ਸਿੱਖ ਜਾਂ ਮੁਰੀਦ ਹਨ, ਜਿਨ੍ਹਾਂ ਨੇ ਨਾ ਕੇਵਲ ਸਤਿਗੁਰਾਂ ਦੀ ਪਾਵਨ ਗੋਦ ਅੰਦਰ ਆਪਣਾ ਸਰੀਰ ਤਿਆਗਿਆ, ਸਗੋਂ ਉਹਨਾਂ ਦੀ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਵੀ ਸਤਿਗੁਰਾਂ ਨੇ ਆਪਣੇ ਹੱਥੀਂ ਕੀਤਾ। ਡੰਡੀ। ਇਸ ਤੱਥ ਤੋਂ ਇਹ ਵੀ ਸਪਸ਼ਟ ਹੁੰਦਾ ਹੈ ਕਿ ਬਹੁਤ ਪਿਆਰੇ ਦੋਸਤ ਤੇ ਮੁਰੀਦ ਦਾ ਵਿਛੋੜਾ ਗੁਰੂ ਨਾਨਕ ਸਾਹਿਬ ਦੁਆਰਾ ਕੀਤੀਆਂ ਜਾ ਰਹੀਆਂ ਸੰਸਾਰ ਯਾਤਰਾਵਾਂ ਦੀ ਸਮਾਪਤੀ ਦਾ ਵੱਡਾ ਕਾਰਨ ਬਣਿਆ। ਡੰਡੀ। ਨਿਰਸੰਦੇਹ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਦੇ ਬਾਲਪਨ ਦੇ ਦੋਸਤ ਸਨ, ਸਾਥੀ ਸਨ। ਡੰਡੀ। ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਉਹਨਾਂ ਦਾ ਗੁਰੂ ਨਾਨਕ ਸਾਹਿਬ ਨਾਲ ਵਧੇਰੇ ਉੱਭਰਵਾਂ ਮਿਲਾਪ 1482-83 ਈਸਵੀ ਵਿੱਚ ਉਦੋਂ ਹੋਇਆ, ਜਦੋਂ ਉਹਨਾਂ ਦੀ ਉਮਰ ਲਗਭਗ 23-24 ਸਾਲਾਂ ਦੀ ਸੀ ਅਤੇ ਉਹ ਵਿਆਹੇ ਅਤੇ ਬਾਲ ਬੱਚੇਦਾਰ ਵੀ ਸਨ, ਤਾਂ ਇਸ ਦਾ ਭਾਵ ਹਰਗਿਜ਼ ਨਹੀਂ ਕਿ ਇਸ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਇੱਕ ਦੂਜੇ ਨੂੰ ਕਦੇ ਮਿਲੇ ਨਹੀਂ ਸਨ। ਡੰਡੀ। ਭਾਈ ਮਰਦਾਨਾ ਜੀ ਤਲਵੰਡੀ ਪਿੰਡ ਦੇ ਖਾਨਦਾਨੀ ਮਰਾਸੀ ਡੂਮ ਪਰਿਵਾਰ ਵਿੱਚੋਂ ਸਨ। ਡੰਡੀ। ਪ੍ਰਿੰਸੀਪਲ ਸਤਵੀਰ ਸਿੰਘ ਅਨੁਸਾਰ ਮਰਦਾਨਾ ਉਹਨਾਂ ਦਾ ਨਾਂ ਨਹੀਂ ਸੀ। ਡੰਡੀ। ਉਹਨਾਂ ਦਾ ਨਾਂ ਦਰਅਸਲ ਦਾਨਾ ਸੀ। ਡੰਡੀ। ਮਰਦਾਨਾ ਤਾਂ ਗੁਰੂ ਨਾਨਕ ਸਾਹਿਬ ਵੱਲੋਂ ਉਹਨਾਂ ਨੂੰ ਅਤਿ ਪਿਆਰ ਨਾਲ ਪ੍ਰਦਾਨ ਕੀਤਾ ਵਿਸ਼ੇਸ਼ਣ, ਰੁਤਬਾ ਅਰਥਾਤ ਖਿਤਾਬ ਸੀ। ਡੰਡੀ।
ਮਰਦਾਨਾ ਖ਼ਿਤਾਬ ਸ੍ਰੀ ਗੁਰੂ ਨਾਨਕ ਸਾਹਿਬ ਵੱਲੋਂ ਦਿੱਤੇ ਹੋਣ ਬਾਰੇ ਡਾਕਟਰ ਭਾਈ ਵੀਰ।